ਜੈ ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ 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 ਹਰੇ ਹਰੇ।
ਅੱਜ ਸਰ ਤੁਸੀਂ ਕਪੂਰਥਲਾ ਦੇ ਸਾਰੇ ਵੱਖ-ਵੱਖ ਮੰਦਰਾਂ 'ਤੇ ਦੌਰਾ ਕੀਤਾ ਪ੍ਰਭੂ ਜਨਮਅਸ਼ਟਮੀ ਦੇ ਸੰਬੰਧ ਵਿੱਚ, ਇਸ ਸੰਬੰਧ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅੱਜ ਮੈਂ ਐਜ਼ ਏ ਸੇਵਾਦਾਰ ਹਲਕਾ kapurthala AVIਰਾਜਪੂਤ ਹਰੇਕ ਮੰਦਰ ਜੋ ਸਾਡੇ ਕਪੂਰਥਲੇ 'ਚ ਸਥਾਪਿਤ ਆ, ਉੱਥੇ ਜਾ ਕੇ ਨਤਮਸਤਕ ਹੋਇਆ ਵਾਂ ਮੈਂ ਆਪਣੀ ਟੀਮ ਦੇ ਨਾਲ। ਤੇ ਅੱਜ ਸਭ ਜਾਣਦੇ ਆ ਭਗਵਾਨ ਕ੍ਰਿਸ਼ਨ ਜੀ ਦੇ ਜਨਮ ਦਿਨ ਨੂੰ ਸਮਰਪਿਤ ਜੋ ਵੱਖ-ਵੱਖ ਮੰਦਰਾਂ 'ਚ ਪ੍ਰੋਗਰਾਮ ਹੋਇਆ, ਸਾਰੀ ਸੰਗਤ ਦੇ ਵਿੱਚ ਬੜਾ ਉਤਸ਼ਾਹ ਵਾ। ਉਤਸ਼ਾਹ ਦੇ ਕਰਕੇ ਜਿਹੜੀ ਸੰਗਤ ਆ ਹਰ ਜਗ੍ਹਾ ਜਿਹੜੀ ਆ ਪਹੁੰਚੀ ਹੋਈ ਆ, ਹਰ ਮੰਦਰਾਂ 'ਚ ਪਹੁੰਚੀ ਹੋਈ ਆ। ਹਰ ਬੰਦੇ ਵੱਲੋਂ ਅੱਜ ਦੇ ਸ- ਦਿਨ ਦੇ ਉੱਤੇ ਲੰਗਰ ਵੱਖ-ਵੱਖ ਜਗ੍ਹਾ ਤੇ ਲਗਾਏ ਗਏ ਆ। ਹਰੇਕ ਬੰਦੇ ਦੇ ਵਿੱਚ ਅੱਜ ਬੜੀ ਵੱਡੀ ਆਸਥਾ ਵਾ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦੀ ਜਨਮਅਸ਼ਟਮੀ ਦੇ ਸੰਬੰਧ ਦੇ ਵਿੱਚ। ਸੋ ਮੈਂ ਵੀ ਜਿਹੜੀ ਆ ਨਤਮਸਤਕ ਹੋਇਆ ਵੱਖ-ਵੱਖ ਮੰਦਰਾਂ 'ਚ ਆਪਣੀ ਟੀਮ ਦੇ ਨਾਲ, ਤੇ ਮੈਂ ਹਲਕੇ ਦੇ ਹਰੇਕ ਉਸ ਵਿਅਕਤੀ ਨੂੰ ਵਧਾਈ ਪੇਸ਼ ਕਰਦਾ ਵਾਂ ਜੋ ਕ੍ਰਿਸ਼ਨ ਨਾਮ ਲੇਵਾ ਸੰਗਤ ਵਾ। ਸਾਰਿਆਂ ਨੂੰ ਮੇਰੇ ਵੱਲੋਂ ਜਨਮਅਸ਼ਟਮੀ ਦੇ ਸ਼ੁਭ ਦਿਹਾੜੇ ਉੱਤੇ ਲੱਖ ਲੱਖ ਵਧਾਈ।
ਕਪੂਰਥਲਾ ਵਾਸੀਆਂ ਨੂੰ ਤੁਸੀਂ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ ਜੀ, ਕਪੂਰਥਲਾ ਵਾਸੀ ਨੂੰ ਮੈਸੇਜ ਇਹ ਆ ਕਿ ਸਮੇਂ-ਸਮੇਂ ਤੇ ਕਪੂਰਥਲੇ ਦੇ ਵਿੱਚ ਵੱਖ-ਵੱਖ ਧਾਰਮਿਕ ਜਿਹੜੇ ਆ ਪ੍ਰੋਗਰਾਮ ਕਰਵਾਏ ਜਾਂਦੇ ਆ। ਕਪੂਰਥਲਾ ਹੀ ਇੱਕ ਇਹੋ ਜਿਹਾ ਹਲਕਾ ਵਾ ਜਿੱਥੇ ਹਰੇਕ ਧਰਮ ਦਾ ਸਤਿਕਾਰ ਹੁੰਦਾ ਵਾ। ਤੇ ਮੈਂ ਇਹੀ ਮੈਸੇਜ ਦਿੰਦਾ ਕਿ ਸਾਡਾ ਜਿਹੜਾ ਏਕਤਾ ਵਾ ਕਪੂਰਥਲੇ ਦੀ, ਉਹ ਬਣੀ ਰਵੇ ਤੇ ਇੱਕ ਦੂਜੇ ਦੀ ਧਾਰਮਿਕ ਆਸਥਾ ਦੀ ਆਪਾਂ ਸਾਰੇ ਕਦਰ ਕਰਦੇ ਰਹੀਏ। ਮੇਰਾ ਇੱਕੋ ਇੱਕ ਮੈਸੇਜ ਵਾ।
ਕ੍ਰਿਸ਼ਨਾ ਚਲੋ ਜੀ, ਹਰੇ ਕ੍ਰਿਸ਼ਨਾ ਹਰੇ ਕ੍ਰਿਸ਼ਨਾ, ਲਾਲ ਜੀ ਜੈ।
ਬੋਲ ਬਾਂਕੇ ਬਿਹਾਰੀ ਲਾਲ ਕੀ
ਹਰੇ ਰਾਧੇ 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 ਪ੍ਰਸ਼ਾਦ ਲਓ ਜੀ।
ਅੱਜ ਮਨੀਮਹੇਸ਼ ਮੰਦਰ ਵੱਲੋਂ ਸ਼ਹਿਰ ਨਿਵਾਸੀਆਂ ਨੂੰ ਜਨਮਅਸ਼ਟਮੀ ਦੀ ਬਹੁਤ ਬਹੁਤ ਵਧਾਈ ਔਰ ਲੋਕਾਂ ਵਿੱਚ, ਆਮ ਪਬਲਿਕ ਵਿੱਚ, ਭਗਤਾਂ ਵਿੱਚ ਬਹੁਤ ਹੀ ਉਤਸ਼ਾਹ ਹੈ।
ਰਾਧੇ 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 ਪ੍ਰਸ਼ਾਦ ਲਓ ਜੀ। ਰਾਧੇ ਰਾਧੇ ਪ੍ਰਸ਼ਾਦ ਲਓ ਜੀ।
ਜਿਹੜੇ ਆਮ ਪਬਲਿਕ ਕਿੱਦਾਂ ਰਸ਼ ਪਿਆ ਵਾ, ਬਹੁਤ ਹੀ ਕਿਰਪਾ ਉਹਦੀ, ਬਹੁਤ ਹੀ ਵਧੀਆ ਲੱਗ ਰਿਹਾ ਵਾ।
ਰਾਧੇ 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 ਪ੍ਰਸ਼ਾਦ ਲਓ ਜੀ। ਰਾਧੇ ਰਾਧੇ ਹਰੇ ਕ੍ਰਿਸ਼ਨਾ।
ਹਰੇ ਕ੍ਰਿਸ਼ਨ।
ਭਾਈ, ਸੰਗਤਾਂ ਵਾਸਤੇ ਕੀ ਕੀ ਉਪਰਾਲਾ ਕੀਤਾ ਗਿਆ ਮੰਦਿਰ?
ਹਾਂਜੀ,
ਰਾਧੇ ਰਾਧੇ ਪ੍ਰਸ਼ਾਦ।
ਸੰਗਤਾਂ ਵਾਸਤੇ, ਭਗਤਾਂ ਦੇ ਮਾਨ
ਸੰਗਤਾਂ ਵਾਸਤੇ ਲੰਗਰ ਚੱਲ ਰਿਹਾ ਜੀ, ਛੋਲੇ ਪੂੜੀ ਦਾ, ਖੀਰ ਦਾ ਲੰਗਰ ਚੱਲ ਰਿਹਾ, ਪ੍ਰਸ਼ਾਦ ਚੱਲ ਰਿਹਾ ਚਾਟ ਦਾ ਔਰ ਕੇਲਿਆਂ ਦਾ, ਹਰ ਚੀਜ਼ ਦੀ ਜਿਹੜੀ ਜ਼ਿਆਦਾ ਬਹੁਤ ਬਾਹਰ ਜਾ ਕੇ ਦੇਖੋ, ਬਹੁਤ ਹੀ ਲੰਗਰ ਚੱਲ ਰਿਹਾ ਵਾ, ਹਰ ਚੀਜ਼ ਦਾ ਕੀਤਾ ਇੰਤਜ਼ਾਮ ਕੀਤਾ ਗਿਆ ਜੀ।
ਰਾਧੇ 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 ਰਾਧੇ। ਸਾਰੇ ਸ਼ਹਿਰ ਨਿਵਾਸੀਆਂ ਨੂੰ ਭਗਵਾਨ ਕ੍ਰਿਸ਼ਨ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ। ਪ੍ਰਭੂ ਸਾਰਿਆਂ ਤੇ ਕਿਰਪਾ ਬਣਾਈ ਰੱਖੇ।
ਲਾਲ ਕੀ ਜੈ।
ਨਾਮ ਦੱਸੋ ਭਾਈ ਆਪਣਾ।
ਮੇਰਾ ਨਾਮ ਵਿੱਕੀ ਤਿਵਾਰੀ ਜੀ, ਮੈਂ ਮਣੀ ਮਹੇਸ਼ ਮੰਦਰ ਮਾਰਡ kapurthala ਦੇ ਮੈਂਬਰ ਹਾਂ ਜੀ। ਅਸੀਂ ਸ਼੍ਰੀ ਕ੍ਰਿਸ਼ਨ ਜਨਮਅਸ਼ਟਮੀ ਦੀ
ਅੱਜ ਦੇ ਜਨਮ ਅਸ਼ਟਮੀ ਦੇ ਮੌਕੇ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਜੀ, ਵੱਧ ਤੋਂ ਵੱਧ ਸੰਗਤ ਪ੍ਰਭੂ ਜੀ ਦੇ ਨਾਮ ਦਾ ਗੁਣਗਾਨ ਕਰਨ, ਠੀਕ ਆ ਜੀ, ਤਾਂ ਕਿ ਲੋਕ ਸਹੀ ਪਾਸੇ ਜੁੜਨ ਅਤੇ ਜਨਮਅਸ਼ਟਮੀ ਸਾਰਿਆਂ ਨੂੰ ਲੱਖ ਲੱਖ ਵਧਾਈ।
तेरा नाम लिया है और जब गिरते हुए मैं।